ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਫੇਰ ਚੱਲਦੀ ਆ, ਤੁਹਾਨੂੰ ਪਤਾ ਤੇ ਹੈਗਾ ਵਾ, 2 ਦਿਨ ਹੋ ਗਏ ਮੈਨੂੰ ਆਈ ਨੂੰ, ਘਰ ਵੀ ਫਿਰ ਮੈਨੂੰ ਫੋਨ ਕਰਨ ਦੇ ਸੀਗੇ ਆ ਜਾਓ ਆ ਜਾਓ, ਤੁਹਾਨੂੰ ਪਤਾ ਤੇ ਹੈਗਾ ਮੇਰੇ ਬਿਨਾਂ ਕਿੱਥੇ ਸਰਦਾ ਉੱਥੇ।
ਸਰਦਾ ਤਾਂ ਨਹੀਂ ਪੁੱਤਰ ਹੈਗਾ, ਪਰ ਰਹੀ ਆ, ਮੇਰਾ ਵੀ ਦਿਲ ਲੱਗਾ ਹੈ ਤੇਰੇ ਨਾਲ।
ਮੈਨੂੰ ਪਤਾ ਵਾ।
ਇਕੱਲੀ ਹੋ ਜਾਣੀ ਆ ਮੈਂ ਬਿਲਕੁਲ ਹੀ।
ਮੈਨੂੰ ਪਤਾ, ਇੱਥੇ ਵੀ ਤੁਸੀਂ ਇਕੱਲੇ ਜੇ, ਹਜੇ ਕਿਹੜਾ ਸਾਹਿਲ ਦਾ ਵਿਆਹ ਹੋਇਆ, ਜਦੋਂ ਉਹਦਾ ਵਿਆਹ ਹੋਊਗਾ ਫੇਰ ਤੇ ਚੱਲ ਭਾਬੀ ਆ ਜਾਏਗੀ, ਫੇਰ ਤੁਹਾਡਾ ਦਿਲ ਲੱਗਾ ਰਹਿਣਾ ਵਾ।
ਹਾਂ। ਹਾਂ। ਫੇਰ ਲੱਗੇਗਾ ਦਿਲ।
ਪਰ ਮੰਮੀ, ਉੱਥੇ ਵੀ ਤੁਹਾਨੂੰ ਪਤਾ ਸੱਸ ਸਹੁਰੇ ਹੈਗੇ ਆ, ਉਹਨਾਂ ਦਾ ਧਿਆਨ ਰੱਖਣ ਵਾਲਾ ਵੀ ਕੋਈ ਨਹੀਂ ਆ, ਮੈਂ ਇਕੱਲੀ ਇਕੱਲੀ ਤੇ ਹੈਗੀ ਆ। ਮੰਮੀ ਨੂੰ ਜਿੰਨਾ ਹੁੰਦਾ ਵਿਚਾਰੇ ਕਰ ਲੈਂਦੇ ਆਪੇ ਕੰਮ, ਤੇ ਫਿਰ ਮੈਂ ਕਿਹਾ ਹੁਣ 2 ਦਿਨ ਤੇ ਹੋ ਗਏ ਆ, ਅੱਜ ਮੈਂ ਚੱਲ ਹੀ ਜਾਂਦੀ ਆ।
ਅੱਛਾ, ਜ਼ਰੂਰ ਜਾਣਾ ਮੈਂ। ਅੱਛਾ, ਇਸ ਤਰ੍ਹਾਂ ਕਰ ਫਿਰ, ਅਲਮਾਰੀ 'ਚ ਨਾ 200 ਰੁਪਈਆ ਪਿਆ ਈ, ਉਹ ਲੈ ਜਾ ਮੇਰੇ ਤੋਂ।
ਨਹੀਂ ਨਹੀਂ ਮੰਮੀ, ਮੈਂ ਕੀ ਕਰਨਾ 200 ਰੁਪਇਆ।
ਉਹ ਨਹੀਂ, ਕੁਛ ਲੈ ਲਈ, ਮੇਰੀ ਗੱਲ ਸੁਣ, ਧੀਆਂ ਨਾ ਪੇਕਿਆਂ ਘਰੋਂ ਖਾਲੀ ਨਹੀਂ ਜਾਂਦੀਆਂ। ਸਾਹਿਲ ਘਰ ਹੁੰਦਾ ਤੇ ਮੈਂ ਉਹਨੂੰ ਕਹਿੰਦੀ ਫਰੂਟ ਫਰਾਟ ਲਿਆ ਦਿੰਦਾ ਤੈਨੂੰ।
ਚਲੋ ਮੰਮੀ, ਕੋਈ ਗੱਲ ਨੀ, ਜਿਵੇਂ ਤੁਸੀਂ ਕਹੋਗੇ ਮੈਂ ਉਤਰਾ ਹੀ ਕਰਾਂਗੀ।
ਹਾਂ, ਤੇ ਤੂੰ ਪੈਸੇ ਲੈ ਜਾ ਹੁਣ।
ਮੰਮੀ, ਆਪਾਂ ਸਾਹਿਲ ਦਾ ਵਿਆਹ ਕਿਉਂ ਨਹੀਂ ਕਰ ਦਿੰਦੇ?
ਪੁੱਤਰ, ਉਹ ਕਹਿੰਦਾ ਮੈਂ ਪਹਿਲਾਂ ਢੰਗ ਦੀ ਨੌਕਰੀ ਕਰਨੀ ਹੈ, ਸਰਕਾਰੀ ਕਰਨੀ ਹੈ ਨੌਕਰੀ, ਫੇਰ ਕਰਾਵਾਂਗਾ। ਤੈਨੂੰ ਪਤਾ ਵਿਆਹ ਕੇ ਕਿੰਨੇ ਖਰਚੇ ਵੱਧ ਜਾਂਦੇ ਆ, ਤੇ ਫਿਰ ਬੱਚਿਆਂ ਨੂੰ, ਉਹਨਾਂ ਨੂੰ, ਜਨਾਨੀਆਂ ਨੂੰ ਖੁਸ਼ ਨਾ ਰੱਖੋ ਤੇ ਉਹ ਵੀ ਨਾਰਾਜ਼ ਹੁੰਦੀਆਂ, ਤੇ ਇਸ ਲਈ ਨੌਕਰੀ ਚੰਗੀ ਮਿਲ ਲਵੇ ਤੇ ਫੇਰ ਹੀ ਕਰਾਂਗੇ ਵਿਆਹ, ਐਵੇਂ ਨਹੀਂ ਕਰਨਾ।
ਲੈ, ਮੇਰੀਆਂ ਗੱਲਾਂ ਕਰਦੇ ਤੁਸੀਂ।
ਲੈ ਆ ਗਿਆ ਈ ਸਾਹਿਲ।
ਤੇਰੀਆਂ ਹੀ ਤਾਰੀਫਾਂ ਹੁੰਦੀਆਂ ਵਾ।
ਆਹ, ਇਹਦੀ ਉਮਰ ਕਿੱਡੀ ਵੱਡੀ ਹੈ ਵੇ।
ਉਹ ਤੁਸੀਂ ਕਿੱਧਰ ਤਿਆਰ ਹੋਏ ਜੇ?
ਮੈਂ ਘਰ ਚੱਲੀ ਆ।
ਲੈ ਦੀਦੀ, ਘਰੇ ਜਾ ਕੇ ਕੀ ਕਰਨਾ ਤੁਸੀਂ? ਸਗੋਂ ਤੁਸੀਂ ਇੱਥੇ ਆਏ ਜੇ, ਵੇਖੋ ਕਿੰਨੀ ਰੌਣਕ ਲੱਗੀ ਹੋਈ ਆ। ਨਾਲੇ ਮੈਂ ਕਹਿੰਦਾ ਸੀ 2 ਦਿਨ ਤੁਸੀਂ ਰੁਕ ਹੀ ਜਾਓ, ਕੀ ਪਤਾ 2 ਦਿਨ ਤੱਕ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇ ਦਾਂ।
ਲੈ।
ਖੁਸ਼ਖਬਰੀ? ਵਿਆਹ ਤੇ ਨਹੀਂ ਕਰਾਉਣ ਲੱਗਾ ਆਪੇ ਕਿਤੇ?
ਨਹੀਂ ਨਹੀਂ, ਵਿਆਹ ਵਾਲੀ ਖੁਸ਼ਖਬਰੀ ਨਹੀਂ ਆ, ਉਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਖੁਸ਼ਖਬਰੀ ਆ।
ਐਡੀ ਕਿਹੋ ਜਿਹੀ ਗੱਲ ਹੈ ਜਿਹੜੀ ਤੂੰ ਇੰਨਾ ਸਸਪੈਂਸ ਰੱਖਣ ਆ ਵਾ?
ਹਾਂ।
ਸਾਨੂੰ ਦੱਸ ਦੇ ਨਾ, ਸਾਨੂੰ ਵੀ ਤੇ ਪਤਾ ਲੱਗੇ, ਆਪਾਂ ਵੀ ਤੇ ਖੁਸ਼ ਹੋਈਏ, ਕੀ ਗੱਲ ਹੈਗੀ ਆ?
ਹਾਂ। ਦੱਸ ਕੀ ਗੱਲ ਹੈ?
ਵੇਖੋ, ਵਿਆਹ ਕਰਾਉਣ ਤੋਂ ਪਹਿਲਾਂ ਬੰਦੇ ਨੂੰ ਚਾਹੀਦਾ ਕਿ ਵੈਲ ਸੈਟਲ ਹੋ ਜੇ, ਹਨਾ?
ਉਹ ਤੇ ਹੈਗਾ ਹੀ ਆ।
ਹਾਂ, ਇਹ ਤੇ ਪੱਕੀ ਗੱਲ ਹੈ, ਇਹ ਤੇ ਪੱਕੀ ਗੱਲ।
ਤੇ ਜੇ ਮੈਂ ਵੈਲ ਸੈਟਲ ਹੋ ਗਿਆ ਤੇ ਵਿਆਹ ਮੇਰਾ ਆਪੇ ਹੋ ਜਾਣਾ ਵਾ।
ਹਾਂ।
ਅੱਗੋਂ ਦੱਸ ਨਾ ਅੱਗੋਂ।
ਇਹ ਵੀ ਗੱਲ ਸਹੀ।
ਬਸ ਵੈਲ ਸੈਟਲ ਹੋਣ ਦੀ ਤਿਆਰੀ ਹੋ ਗਈ ਮੇਰੀ।
ਉਹ ਕਿਸ ਤਰ੍ਹਾਂ?
ਤੈਨੂੰ ਨੌਕਰੀ ਮਿਲ ਗਈ ਆ?
ਹਾਂ।
ਮਿਲ ਗਈ ਹੈ?
ਮਿਲ ਨਹੀਂ ਗਈ, ਬਸ ਤੁਸੀਂ ਮਿਲੀ ਸਮਝੋ।
ਮਿਲੀ ਸਮਝੋ।
ਸਮਝ ਨਹੀਂ ਲੱਗਣ ਦੀ ਸਾਹਿਲ।
ਹਾਂ।
ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵਾਂ। ਦੱਸਾਂ, ਮੇਰੀ ਨਾ ਕਿਸੇ ਨਾਲ ਗੱਲ ਹੋਈ ਆ, ਨੌਕਰੀ ਮੈਨੂੰ ਮਿਲ ਜੂਗੀ, ਉਤੋਂ ਮੇਰੀ ਤਨਖਾਹ ਵੀ ਸਟਾਰਟਿੰਗ 35,000 ਰੁਪਇਆ ਹੋਣੀ ਆ।
ਹੂੰ।
ਅੱਛਾ।
ਅੱਛਾ।
ਹੋਰ ਕੀ।
ਤੇ ਨੌਕਰੀ ਮਿਲ ਜੂਗੀ ਮਤਲਬ ਕਿਤਨਾ?
ਬਸ ਇੱਕ ਨਾ ਛੋਟੀ ਜਿਹੀ ਪ੍ਰੋਬਲਮ ਆ ਉਹਦੇ ਵਿੱਚ।
ਕੀ ਪ੍ਰੋਬਲਮ ਆ? ਦੱਸ ਸਾਨੂੰ, ਹੋ ਸਕਦਾ ਆਪਾਂ ਉਹਦਾ ਸੋਲੂਸ਼ਨ ਕੱਢ ਦਈਏ।
ਹਾਂ ਹਾਂ। ਤੇ ਹੋਰ ਕੀ।
ਉਹਨਾਂ ਨੇ ਨਾ ਪਹਿਲਾਂ ਇਹ ਕਿਹਾ ਵਾ ਕਿ 2.5 ਲੱਖ ਰੁਪਇਆ ਤੁਸੀਂ ਦੇ ਦਿਓ ਤੇ ਜਦੋਂ ਤੁਹਾਡੀ ਜੋਬ ਲੱਗ ਜੂਗੀ, ਉਹ ਤੁਸੀਂ ਸੈਲਰੀਆਂ ਵਿੱਚੋਂ ਕਵਰ ਕਰ ਹੀ ਲੈਣੀ ਆ।
2.5 ਲੱਖ?
2.5 ਲੱਖ ਰੁਪਈਆ।
ਸਾਹਿਲ, ਇੰਨੇ ਪੈਸੇ ਕਿੱਥੋਂ ਆ ਜਾਣੇ?
ਹਾਂ।
ਲੈ, ਆਣੇ ਕਿੱਥੋਂ? ਉਹ ਰਾਜੀ ਰਵੇ ਮੇਰਾ ਭਾਈਆ, ਉਹਨੇ ਦੇ ਹੀ ਦੇਣੇ ਆ।
ਨਾਲੇ ਤੁਹਾਡੀ ਗੱਲ ਕਹੀ ਹੋਈ ਉਹਨਾਂ ਨੇ ਮੋੜਨੀ ਆ ਕਿਤੇ? ਨਾਲੇ ਆਪਾਂ ਨਾ ਪੱਕੇ ਨਹੀਂ ਲੈਣੇ ਉਹਨਾਂ ਕੋਲ, ਥੋੜੀ ਦੇਰ ਤੱਕ ਜਦੋਂ ਮੇਰੀ ਸੈਲਰੀ ਆ ਜਾਣੀ ਆ, ਆਪਾਂ ਵਾਪਸ ਹੀ ਕਰ ਦੇਣੇ ਉਹਨਾਂ ਨੂੰ।
ਗੱਲ ਉਹ ਗੱਲ ਨਹੀਂ ਹੈਗੀ ਸਾਹਿਲ, ਤੈਨੂੰ ਵੀ ਤੇ ਪਤਾ ਵਾ ਤੇਰੇ ਜੀਜੂ ਦੀ, ਉਹਨਾਂ ਦੀ ਵੀ ਤੇ ਪ੍ਰਾਈਵੇਟ ਨੌਕਰੀ ਆ, ਉਹ ਕਿਹੜਾ ਸਰਕਾਰੀ ਨੌਕਰੀ ਕਰਦੇ ਆ। ਸਾਰਾ ਘਰ ਉਹਨਾਂ ਦੇ ਸਿਰ ਤੇ ਹੈਗਾ ਵਾ, ਮਾਂ ਪਿਓ, ਉਹਨਾਂ ਦੀ ਭੈਣ, ਸਾਰਾ ਖਰਚਾ ਉਹ ਕਰਦੇ ਆ। ਕਿਤਨਾ ਪੋਸੀਬਲ ਹੋਊਗਾ? 2.5 ਲੱਖ ਸਾਡੇ ਲਈ ਬਹੁਤ ਜ਼ਿਆਦਾ ਵਾ ਸਾਹਿਲ, ਆਪਾਂ ਕਿੱਥੋਂ ਇਕੱਠੇ ਕਰਾਂਗੇ?
ਉਹ ਲੈ ਦੀਦੀ, ਇੰਨੀ ਕਿਹੜੀ ਗੱਲ ਆ, ਉਹਨਾਂ ਨੂੰ ਕੋਈ ਪੈਸੇ ਦੇ ਦਿਓ ਤੁਸੀਂ ਤੇ ਅਸੀਂ ਉਹਦਾ ਵਿਆਜ ਵੀ ਦੇ ਦਾਂਗੇ।
ਸਾਹਿਲ, ਇਹ ਕਿਹੋ ਜਿਹੀ ਗੱਲ ਕਰਨ ਡਿਆ? ਮੇਰੀ ਗੱਲ ਸੁਣ, ਜੇ ਸਾਡੇ ਕੋਲ ਪੈਸੇ ਹੋਣ ਤੈਨੂੰ ਮਨਾ ਕਿਉਂ ਕਰੀਏ ਆਪਾਂ? ਉਹ ਨਾਲੇ ਤੇਰੇ ਤੋਂ ਜ਼ਿਆਦਾ ਕੌਣ ਆ ਮੇਰੇ ਲਈ? ਤੂੰ ਕੱਲਾ ਕੱਲਾ ਤੇ ਮੇਰਾ ਭਰਾ ਹੈਗਾ ਵਾ, ਮੈਂ ਮਨਾ ਕਿਉਂ ਕਰਾਂਗੀ ਤੈਨੂੰ ਪੈਸੇ ਦੇਣ ਤੋਂ? ਤੈਨੂੰ ਤੇ ਪਤਾ ਹੀ ਆ ਸਾਡੇ ਘਰ ਦੇ ਵੀ ਹਾਲਾਤ ਦਾ। 2.5 ਲੱਖ ਬਹੁਤ ਜ਼ਿਆਦਾ ਸਾਡੇ ਵਾਸਤੇ ਸਾਹਿਲ, ਤੂੰ ਕੋਈ ਹੋਰ ਨੌਕਰੀ ਕਰ ਲਾ।
ਲੈ ਦੀਦੀ, ਹੁਣ ਮੈਨੂੰ ਇੰਨੀ ਵਧੀਆ ਨੌਕਰੀ ਮਿਲਣ ਦੀ ਆ ਤੇ ਤੁਸੀਂ ਕਹਿੰਦੇ ਕਿਤੇ ਹੋਰ ਕਰ ਲਾ। ਨਾਲੇ ਔਖੇ ਟਾਈਮ ਦੇ ਵਿੱਚ ਜੇ ਤੁਸੀਂ ਨਹੀਂ ਸਾਥ ਦੇਣਾ ਤਾਂ ਹੋਰ ਕਿਹਨੇ ਸਾਥ ਦੇਣਾ ਵਾ? ਨਾਲੇ ਦੀਦੀ, ਇੱਕ ਬੰਨੇ ਤੁਸੀਂ ਕਹਿੰਦੇ ਜੇ ਕਿ ਸਾਡੇ ਕੋਲ ਇੰਨਾ ਪੈਸਾ ਨਹੀਂ ਆ, ਆਹ ਥੋੜੀ ਦੇਰ ਹੀ ਹੋਈ ਆ ਭਾਈ ਨੇ ਨਵਾਂ ਮੋਟਰਸਾਈਕਲ ਲਿੱਤਾ ਵਾ, ਉਦੋਂ ਤੇ ਉਹ ਕਹਿੰਦੇ ਸੀ ਕਿ ਮੈਂ ਨਗਦ ਲਿੱਤਾ ਵਾ, ਜੇ ਪੈਸੇ ਨਾ ਹੋਣ ਤੇ ਕਿਸ਼ਤਾਂ ਤੇ ਨਾ ਲੈਂਦੇ ਹੋ।
ਸਾਹਿਲ, ਮੇਰੀ ਗੱਲ ਸੁਣ, ਉਹ ਜਿਹੜਾ ਮੋਟਰਸਾਈਕਲ ਹੈ ਨਾ, ਉਹ ਕਿਸ਼ਤਾਂ ਤੇ ਹੀ ਲਿਆ ਸੀ ਆਪਾਂ। ਗੱਲ ਬਸ ਇਹ ਆ ਕਿ ਕਈ ਵਾਰੀ ਘਰ ਦੀ ਇੱਜ਼ਤ ਰੱਖਣੀ ਪੈਂਦੀ ਆ, ਬੰਦਾ ਨਾ ਆਪਣੀ ਇੱਜ਼ਤ ਰੱਖਦਾ ਵਾ ਦੂਜਿਆਂ ਸਾਹਮਣੇ ਕਿ ਉਹ ਨੀਵਾਂ ਨਾ ਫੀਲ ਹੋਵੇ। ਮੰਮੀ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ ਪਏ?
ਤੇ ਸਾਹਿਲ ਤੂੰ ਕਿਉਂ,
ਉਹ ਮੰਮੀ ਨੇ ਕੀ ਸਮਝਾਉਣਾ ਵਾ, ਹੁਣ ਮੈਂ ਤੁਹਾਡੇ ਕੋਲ ਪੈਸੇ ਜੋ ਮੰਗ ਲਏ ਆ, ਹੁਣ ਤੇ ਤੁਸੀਂ ਕਹਿਣਾ ਹੀ ਕਿ ਉਹ ਅਸੀਂ ਕਿਸ਼ਤਾਂ ਤੇ ਲਿੱਤਾ ਵਾ।
ਸਾਹਿਲ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ ਆਪਣੀ ਭੈਣ ਨਾਲ? ਤੂੰ ਆਪਣੇ ਯਾਰਾਂ ਦੋਸਤਾਂ ਕੋਲ ਲੈ ਲੈ।
ਉਹ ਮੰਮੀ, ਇਹੋ ਜਿਹੇ ਜਦੋਂ ਲੋੜ ਪਵੇ ਤੇ ਆਪਣਿਆਂ ਕੋਲ ਪੈਸੇ ਲਈਦੇ ਆ, ਨਾ ਕਿ ਬਗਾਨਿਆਂ ਕੋਲ। ਜਦੋਂ ਆਪਣਿਆਂ ਨੇ ਨਹੀਂ ਸਾਥ ਦੇਣਾ ਤੇ ਬਗਾਨਿਆਂ ਨੇ ਸਵਾਹ ਸਾਥ ਦੇ ਦੇਣਾ ਵਾ।
ਤੇ ਉਹ ਕਹਿੰਦੀ ਵੀ ਹੈਗੇ ਹੀ ਨਹੀਂ ਤੁਹਾਡੇ ਕੋਲ, ਤੇ ਕਿੱਥੋਂ ਦੇ ਦੇਗੀ ਤੈਨੂੰ?
ਉਹ ਮੰਮੀ, ਸਭ ਹੈਗਾ ਵਾ, ਬਸ ਦੇਣਾ ਹੀ ਨਹੀਂ ਚਾਹੁੰਦੇ ਅਸੀਂ।
ਸਾਹਿਲ, ਇਹ ਕਿਹੋ ਜਿਹੀ ਗੱਲ ਕਰਨ ਆ ਤੂੰ? ਤੇਰਾ ਦਿਮਾਗ ਖਰਾਬ ਆ? ਉਹ ਤੈਨੂੰ ਵੀ ਪਤਾ ਵਾ ਕਿ ਕਿੰਨਾ ਕੁ ਤੇਰਾ ਜੀਜਾ ਕਮਾਉਂਦਾ ਵਾ, ਉਹਨਾਂ ਦੀ ਕਮਾਈ ਦੇ ਨਾਲ ਸਾਡਾ ਘਰ ਹੀ ਚੱਲਦਾ ਬਸ, ਕੋਈ ਐਕਸਟਰਾ ਆਪਾਂ ਜੋੜ ਕੇ ਨਹੀਂ ਰੱਖਿਆ ਹਜੇ ਤੱਕ। ਸਾਹਿਲ, ਤੇਰੇ 'ਚ ਕਿੰਨਾ ਟੈਲੈਂਟ ਹੈਗਾ ਵਾ, ਤੂੰ ਕਿਤੇ ਨੌਕਰੀ ਲਈ ਟੈਸਟ ਭਰ ਸਕਦਾ ਵਾ, ਜ਼ਰੂਰੀ ਥੋੜਾ ਪਰ ਰਿਸ਼ਵਤ ਦੇ ਕੇ ਹੀ ਸਾਰਾ ਕੁਝ ਕਰਨਾ ਵਾ।
ਉਹ ਦੀਦੀ, ਆਹ ਚੀਜ਼ਾਂ ਨਾ ਪਹਿਲਾਂ ਚੱਲਦੀਆਂ ਸੀ, ਅੱਜ ਕੱਲ੍ਹ ਜੇ ਤੁਸੀਂ ਵਧੀਆ ਨੌਕਰੀ ਲੈਣੀ ਆ ਨਾ ਤੇ ਤੁਹਾਨੂੰ ਆਹ ਸਭ ਕੁਝ ਕਰਨਾ ਹੀ ਪੈਣਾ ਵਾ। ਆਹ ਟੈਸਟ ਟੂਸਟ ਦੀ ਨਾ ਅੱਜ ਕੱਲ੍ਹ ਕੋਈ ਵੈਲਿਊ ਨਹੀਂ ਹੈਗੀ।
ਮੰਮੀ, ਆ ਕੀ ਕਹੀ ਜਾਂਦੇ ਆ ਵਾ?
ਹਾਂ
ਹੁਣ ਕਿੱਥੋਂ ਪੈਸੇ ਲੈ ਕੇ ਆਈਏ ਆਪਾਂ 2.5 ਲੱਖ ਰੁਪਈਆ?
ਉਹ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਗੱਲ ਖਤਮ ਕਰਤੀ ਆ, ਮੈਂ ਕਰਨੀ ਨੌਕਰੀ ਤੇ ਆਹੀ ਕਰਨੀ ਆ। ਜੇ ਤੁਸੀਂ ਨਹੀਂ ਨਾ ਮੈਨੂੰ ਆਹ ਨੌਕਰੀ ਕਰਾਈ ਜਾਂ ਪੈਸੇ ਪੂਸੇ ਨਹੀਂ ਦਿੱਤੇ, ਮੈਂ ਘਰ ਦੇ ਵਿੱਚ ਖਾਣਾ ਖੁਣਾ ਨਹੀਂ ਖਾਣਾ, ਫਿਰ ਵੇਖ ਲਿਓ ਆਪੇ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਜੇ ਮੈਨੂੰ ਆਹ ਨੌਕਰੀ ਨਹੀਂ ਨਾ ਮਿਲੀ, ਉਹਦੇ ਜ਼ਿੰਮੇਵਾਰ ਸਿਰਫ ਤੁਸੀਂ ਹੋਣਾ ਜੇ।
ਕਿਰਨ, ਮੇਰੇ ਕੋਲ ਮੁੰਡੇ ਦਾ ਦੁੱਖ ਨਹੀਂ ਉਹ ਦੇਖਿਆ ਜਾਂਦਾ। ਮੇਰਾ ਕੱਲਾ ਕੱਲਾ ਪੁੱਤ ਆ, ਤੈਨੂੰ ਪਤਾ, ਇਹਦੇ ਆਸਰੇ ਮੈਂ ਹੈਗੀ। ਇਹਦਾ ਪਿਓ ਤੇ ਸਿਰ ਤੇ ਨਹੀਂ ਹੈਗਾ। ਜੇ ਇਹਦੀ ਚੰਗੀ ਕਿਤੇ ਨੌਕਰੀ ਹੈ, ਆਪਾਂ ਵੀ ਚਾਰ ਦਿਨ ਸੁੱਖ ਦੇ ਦੇਖ ਲਾਂਗੇ। ਮੇਰੀਆਂ ਤੇ ਆਸਾਂ ਇਹਦੇ ਨਾਲ ਹੀ ਹੈ। ਮੈਂ ਤੇ ਫਿਰ ਸੋਚੇ ਜਾਂ ਮੈਂ ਵਿਆਜੀ ਰੁਪਈਏ ਫੜ।
ਵਿਆਜੀ ਪੈਸਾ ਤੁਸੀਂ ਚੁੱਕ ਤੇ ਲਓਗੇ, ਪਰ ਤੁਸੀਂ ਇਹ ਸੋਚਿਆ ਵਾ ਵਿਆਜ ਲਾਣਾ ਵੀ ਤੁਸੀਂ ਆ, ਉਹ ਤੇ ਕਿਸ਼ਤ ਮੰਨੀ ਗਈ, ਹਰ ਮਹੀਨੇ ਤੁਸੀਂ ਦੇਣੇ ਹੀ ਦੇਣੇ ਆ। ਜੇ ਮੰਨ ਲਓ ਕਿਤੇ ਤੁਹਾਡੇ ਕੋਲ ਨਾ ਦਿੱਤੇ ਗਏ, ਫੇਰ ਉਹ ਕੀ ਕਰਨਗੇ?
ਤੇ ਪੁੱਤ ਉਹਦੀ ਨੌਕਰੀ ਤੇ ਲੱਗ ਹੀ ਜਾਣੀ ਹੈ।
ਮੰਮੀ, ਤੁਸੀਂ ਗੱਲ ਕਿਉਂ ਨਹੀਂ ਸਮਝਣ ਦੇ? ਇਹ ਨਹੀਂ ਰਸਤਾ ਸਹੀ ਹੈਗਾ ਵਿਆਜੀ ਪੈਸਿਆਂ ਦਾ, ਇਹ ਬੋਝ ਆ ਤੁਹਾਡੇ ਸਿਰ ਤੇ। ਤੁਸੀਂ ਇਕੱਲੇ ਕੀ ਕੀ ਕਰੋਗੇ?
ਕਿਰਨ, ਜਾਂ ਫਿਰ ਇੱਕ ਹੋਰ ਹੱਲ ਲਗਾਈ।
ਕੀ ਮੰਮੀ?
ਮੈਂ ਆਪਣਾ ਮਕਾਨ ਗਹਿਣੇ ਪਾ ਦਿੰਦੀ
ਮਕਾਨ?
ਹਾਂ। ਹਾਂ।
ਮੰਮੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ? ਸਾਡੇ ਕੋਲ ਹੋਰ ਹੈ ਕੀ ਆ? ਆਹ ਇਕੱਲਾ ਮਕਾਨ ਹੀ ਆ ਜੋ ਪਾਪਾ ਨੇ ਕਿੰਨੀ ਮਿਹਨਤ ਦੇ ਨਾਲ ਬਣਾਇਆ, ਤੇ ਤੁਸੀਂ ਕਹਿੰਦੇ ਜੇ ਮਕਾਨ ਗਹਿਣੇ ਰੱਖ ਦੇਣਾ। ਤੁਸੀਂ ਇੱਕ ਗੱਲ ਸੋਚੀ ਵੀ ਆ, ਜੇ ਜਿਹੜੇ ਉਹ ਪੈਸੇ ਮੰਗਣ ਦੇ ਆ ਰਿਸ਼ਵਤ ਵਾਲੇ, ਜੇ ਉਹ ਧੋਖੇਬਾਜ਼ ਨਿਕਲੇ, ਪੈਸੇ ਲੈ ਕੇ ਭੱਜ ਗਏ, ਕੀ ਕਰੋਗੇ ਮੰਮੀ? ਤੁਸੀਂ ਤੇ ਬੇਘਰ ਹੋ ਜਾਓਗੇ, ਨਾ ਉਹ ਨੌਕਰੀ ਜੋਗਾ ਰਹਿਣਾ ਤੇ ਨਾ ਤੁਸੀਂ ਘਰ ਜੋਗੇ ਰਹਿਣਾ। ਇੰਨਾ ਵੱਡਾ ਫੈਸਲਾ ਤੁਸੀਂ ਕਿਤਨਾ ਲੈ ਸਕਦੇ ਜੇ? ਉਹ ਤੇ ਬੱਚਾ ਹੈਗਾ ਵਾ, ਸਾਡਾ ਫਰਜ਼ ਆ ਉਹਨੂੰ ਸਮਝਾਉਣਾ, ਸਾਡਾ ਫਰਜ਼ ਆ ਉਹਨੂੰ ਕਹਿਣਾ। ਉਹ ਤੇ ਬੱਚਾ ਹੈਗਾ ਨਾ ਮੰਮੀ। ਨਾਲੇ ਮੇਰੀ ਗੱਲ ਸੁਣੋ, ਉਹਦੇ 'ਚ ਕਿਹੜਾ ਕੋਈ ਟੈਲੈਂਟ ਨਹੀਂ ਆ? ਕੋਈ ਗੱਲ ਨਹੀਂ, ਅੱਗੇ ਜਾ ਕੇ ਕੀ ਪਤਾ ਇਸ ਤੋਂ ਵਧੀਆ ਨੌਕਰੀ ਉਹਦੇ ਲਈ ਮਿਲ ਜਾਵੇ।
ਤਾਂ ਕਿਰਨ, ਮੈਂ ਕੀ ਕਰਾਂ? ਮੇਰੇ ਕੋਲ ਮੁੰਡੇ ਦਾ ਦੁੱਖ ਨਹੀਂ ਉਹ ਦੇਖਿਆ ਜਾਂਦਾ।
ਮੰਮੀ,
ਹੈਂ।
ਸਾਹਿਲ,
ਮੰਮੀ, ਅਸੀਂ
ਕੀ
ਕੀ ਹੋਇਆ?
ਬਚ ਗਏ ਜੇ।
ਕੀ ਹੋਇਆ?
ਬਚ ਗਏ?
ਉਹ ਜਿਹਦੇ ਕੋਲ ਮੈਂ ਜੋਬ ਵਾਸਤੇ ਨਹੀਂ ਗਿਆ ਸੀ, ਜਿਹਨੇ ਮੇਰੇ ਕੋਲ ਪੈਸੇ ਮੰਗੇ ਸੀ, ਉਹ ਫਰੋਡ ਨਿਕਲਿਆ
ਹਾਂ। ਹਾਂ। ਲੈ,
ਫਰੋਡ?
ਤੇ ਉਹਨੂੰ ਪੁਲਿਸ ਨੇ ਫੜ ਲਿਆ। ਆ ਟੀਵੀ ਵਿੱਚ ਵੀ ਨਿਊਜ਼ ਆਉਂਦੀ ਉਹਦੀ।
ਹਾਏ ਰੱਬਾ।
ਹਾਏ
ਤੇ ਮੰਮੀ ਮਕਾਨ ਗਿਰਵੀ ਰੱਖਣ ਦੀ ਗੱਲ ਕਰਨ ਦੇ ਸੀਗੇ।
ਮਕਾਨ, ਹਾਂ, ਸਾਡਾ ਮਕਾਨ ਬਚ ਗਿਆ ਕਿਰਨ।
ਸਾਹਿਲ, ਹੁਣ ਤੈਨੂੰ ਅਕਲ ਆਈ ਆ ਤੂੰ ਕਿੰਨੀ ਵੱਡੀ ਗਲਤੀ ਕਰਨ ਲੱਗਾ ਸੀਗਾ? ਉਹ ਤੇਰੇ ਪਿੱਛੇ ਮੰਮੀ ਵਿਆਜੀ ਪੈਸੇ ਚੁੱਕਣ ਨੂੰ ਤਿਆਰ ਸੀ, ਉਹ ਤੇਰੇ ਪਿੱਛੇ ਆਪਣਾ ਇਹ ਘਰ ਉਹ ਗਹਿਣੇ ਰੱਖਣ ਨੂੰ ਤਿਆਰ ਹੋ ਗਏ ਸੀਗੇ। ਤੇ ਜੇ ਮੰਮੀ ਜੇ ਸੱਚੀ ਕਰ ਦਿੰਦੇ ਤੇ ਕੀ ਹੋਣਾ ਸੀਗਾ?
ਸਾਡਾ ਮਕਾਨ ਨਹੀਂ ਸੀ ਰਹਿਣਾ ਕਿਰਨ, ਘਰੋਂ ਬੇਘਰ ਅਸੀਂ ਹੋ ਜਾਣਾ ਸੀ।
ਕਿੰਨੀ ਵੱਡੀ ਮੁਸੀਬਤ ਆ ਜਾਣੀ ਸੀ ਇਸ ਘਰ ਦੇ ਉੱਤੇ।
ਹਾਂ।
ਸਹੀ ਕਹਿੰਦੇ ਦੀਦੀ ਤੁਸੀਂ। ਜੇ ਅੱਜ ਮੈਂ ਉਹਨੂੰ ਪੈਸੇ ਦੇ ਦਿੰਦਾ ਨਾ, ਤੇ ਮੈਂ ਇੰਨੀ ਬੁਰੀ ਤਰੀਕੇ ਨਾਲ ਫਸ ਜਾਣਾ ਸੀ। ਆਪ ਤੇ ਫਸਣਾ ਫਸਣਾ ਸੀ, ਨਾਲੇ ਆਪਣੇ ਘਰਦਿਆਂ ਨੂੰ ਵੀ ਫਸਾਉਣਾ ਸੀ। ਮੰਮੀ, ਅੱਜ ਜੇ ਤੁਸੀਂ ਆ ਮੇਰੀ ਜਿੱਦ ਪੁਗਾਉਣ ਵਾਸਤੇ ਆ ਮੈਨੂੰ ਪੈਸੇ ਦੇ ਦਿੰਦੇ ਨਾ, ਤੇ ਮੈਨੂੰ ਸਾਰੀ ਜ਼ਿੰਦਗੀ ਇਸੇ ਚੀਜ਼ ਦਾ ਪਛਤਾਵਾ ਰਹਿਣਾ ਸੀ ਕਿ ਆਪਣੀ ਕਮਾਈ ਨਾਲ ਤੁਹਾਨੂੰ ਕੁਝ ਬਣਾ ਕੇ ਨਹੀਂ ਦਿੱਤਾ, ਸਗੋਂ ਪਾਪਾ ਦੀ ਕਮਾਈ ਨਾਲ ਜੋ ਕੁਝ ਵੀ ਬਣਿਆ ਸੀ ਨਾ, ਉਹ ਵੀ ਖੋਹ ਲਿਆ ਤੁਹਾਡੇ ਤੋਂ ਮੈਂ ਤੇ ਤੁਹਾਨੂੰ ਘਰੋਂ ਬੇਘਰ ਕਰਤਾ ਮੈਂ। ਇਸ ਕਰਕੇ ਸਹੀ ਕਹਿੰਦੇ ਮੰਮੀ ਤੁਸੀਂ ਕਿ ਆਹ ਸ਼ੋਰਟਕੱਟ ਨਹੀਂ ਅਪਣਾਉਣੇ ਚਾਹੀਦੇ, ਸਗੋਂ ਜਿਹੜਾ ਸਹੀ ਰਸਤਾ ਵਾ ਨਾ, ਉਹਦੇ ਨਾਲ ਹੀ ਨੌਕਰੀ ਕਰਨੀ ਚਾਹੀਦੀ ਆ।
ਬਿਲਕੁਲ ਸਹੀ ਕਿਹਾ ਸਾਹਿਲ ਤੂੰ, ਬਿਲਕੁਲ ਸਹੀ।
ਹਾਂ,
ਤੇ ਹੁਣ ਬਾਕੀ ਆਪਾਂ ਇਹਨਾਂ ਨੂੰ ਵੀ ਦੱਸ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਚੱਲ ਸਾਹਿਲ, ਤੂੰ ਦੇ ਮੈਸੇਜ।
ਮੈਸੇਜ ਇਹਦੇ ਵਿੱਚ ਇਹੀ ਸੀਗਾ ਕਿ ਸਾਨੂੰ ਆਹ ਸ਼ੋਰਟਕੱਟ ਕਦੇ ਨਹੀਂ ਅਪਣਾਉਣੇ ਚਾਹੀਦੇ। ਆ ਜਿਹੜੇ ਅੱਜ ਕੱਲ੍ਹ ਹੁੰਦੇ ਆ ਨਾ, ਇੰਨੇ ਪੈਸੇ ਦੇ ਦਿਓ, ਉਨੇ ਪੈਸੇ ਦੇ ਦਿਓ ਤੁਹਾਨੂੰ
ਇੰਨੇ ਪੈਸੇ ਦੇ ਦੋ ਤੇ ਤੁਹਾਨੂੰ ਐਡੀ ਵੱਡੀ ਨੌਕਰੀ ਦਵਾ ਦਾਂਗੇ।
ਇਹ
ਸਰਕਾਰ ਨੇ ਹੋਰ ਵੀ ਤਰੀਕੇ ਬਣਾਏ ਆ ਹਨਾ, ਜੇ ਸਹੀ ਤਰੀਕੇ ਕਿ ਇਹ ਤੁਸੀਂ ਟੈਸਟ ਭੇਜੋ।
ਸਹੀ ਤਰੀਕਾ ਇਹੀ ਆ ਕਿ ਜਦੋਂ ਵੀ ਜੋਬਸ ਦੀਆਂ ਵੈਕੈਂਸੀ ਨਿਕਲਦੀਆਂ ਵਾ, ਤੁਸੀਂ ਉਹਨੂੰ ਅਪਲਾਈ ਕਰੋ ਤੇ ਆਪਣੀ ਕਾਬਲੀਅਤ ਉੱਤੇ ਇੰਨਾ ਯਕੀਨ ਰੱਖੋ ਕਿ ਤੁਸੀਂ ਉਹ ਟੈਸਟ ਕਲੀਅਰ ਕਰ ਸਕਦੇ ਜੇ। ਜਦੋਂ ਤੁਹਾਡਾ ਟੈਸਟ ਕਲੀਅਰ ਹੋ ਗਿਆ, ਆਟੋਮੈਟਿਕਲੀ ਤੁਹਾਡਾ ਨਾਮ ਆ ਹੀ ਜਾਣਾ ਲਿਸਟ ਵਿੱਚ ਤੇ ਉਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ। ਸਗੋਂ ਪੈਸੇ ਦੇ ਕੇ ਲਿਸਟ ਵਿੱਚ ਨਾਮ ਆਉਣਾ ਵੀ ਆ ਕਿ ਨਹੀਂ ਆਉਣਾ,
ਬਿਲਕੁਲ, ਕਿਉਂਕਿ ਹਾਂ ਕਿ ਨਹੀਂ ਆਣਾ,
ਇਹ ਵੀ ਕੋਈ ਗਰੰਟੀ ਨਹੀਂ।
ਜਿਹਨੂੰ ਤੁਸੀਂ ਪੈਸੇ ਦਿੱਤੇ ਆ ਉਹ ਬੰਦੇ ਨੇ ਨਹੀਂ ਭੱਜ ਜਾਣਾ।
ਉਹੀ ਫਰੋਡ ਨਾ ਨਿਕਲ ਆਵੇ, ਜਿਵੇਂ ਇਸ ਵੀਡੀਓ 'ਚ ਨਿਕਲ ਆਇਆ ਹਨਾ।
ਤੇ ਹਾਂ, ਇਸ ਵੀਡੀਓ 'ਚ ਕੀ ਅਕਸਰ ਆਪਾਂ ਵੇਖਦੇ ਆ ਕਿ ਬੜੇ ਜਾਣਿਆਂ ਨਾਲ ਇਦਾਂ ਹੋਇਆ ਵਾ।
ਅਕਸਰ ਹਾਂ ਹੁੰਦਾ ਵਾ।
ਮੇਰੇ ਆ ਫਰੈਂਡ ਸਰਕਲ ਵਿੱਚ ਇਦਾਂ ਯਾਰ ਦੋਸਤ ਆ ਮੇਰੇ ਕਿ ਜਿਨ੍ਹਾਂ ਨਾਲ ਕਿੰਨੇ ਕਿੰਨੇ ਲੱਖਾਂ ਦਾ ਫਰੋਡ ਹੋ ਚੁੱਕਿਆ ਵਾ ਤੇ ਨਾ ਹੀ ਉਹ ਪੈਸੇ ਵਾਪਸ ਆਏ ਆ ਤੇ ਨਾ ਹੀ ਉਹ ਬੰਦਿਆਂ ਦਾ ਅਜੇ ਤੱਕ ਪਤਾ ਲੱਗਾ ਵਾ।
ਉਹ ਬੰਦੇ ਆਂਦੇ
ਜ਼ਿਆਦਾ ਰੇਲਵੇ ਵਿੱਚ ਕਰਦੇ ਨੇ ਹਨਾ।
ਰੇਲਵੇ 'ਚ ਬਾਹਰ ਜਾਣ ਦੇ ਲਈ ਉਹ ਫਰੋਡ ਤੇ ਉਹ ਜੇਲ੍ਹ 'ਚ
ਰੇਲਵੇ 'ਚ। ਹੂੰ
ਹੂੰ।
ਪਹੁੰਚੇ ਹੁੰਦੇ ਆ। ਤੇ ਇਸ ਕਰਕੇ ਜੋ ਸਹੀ ਤਰੀਕਾ ਵਾ ਤੁਸੀਂ ਓਨਾ ਹੀ ਕਰੋ, ਨਾ ਕਿ ਤੁਸੀਂ ਆਪਣੇ ਘਰਦਿਆਂ ਨੂੰ ਮੁਸੀਬਤ ਦੇ ਵਿੱਚ ਪਾ ਦਿਓ ਕਿ ਇੰਨੇ ਪੈਸਿਆਂ ਦੇ ਪਿੱਛੇ, ਜਿਵੇਂ ਮਾਂ ਨੇ ਆਪਣਾ ਘਰ ਵੇਚਣ
ਹੂੰ
ਮੁੱਛ
ਤੱਕ ਗੱਲ ਰੱਖ ਲਈ।
ਹੂੰ
ਤੇ ਜ਼ਿਆਦਾਤਰ ਮੁੰਡਿਆਂ ਦੇ ਲਈ ਹੈਗਾ ਵਾ, ਕਿਉਂਕਿ ਕੁੜੀਆਂ ਇੰਨਾ ਤੰਗ ਨਹੀਂ ਕਰਦੀਆਂ।
ਹਾਂ,
ਮੁੰਡੇ ਟੈਸਟਾਂ ਤੋਂ ਟੈਸਟ ਦੇ
ਮੁੰਡੇ ਟੈਸਟ
ਮੁੰਡੇ ਪਤਾ ਕੀ ਆ, ਮੁੰਡੇ ਹੁੰਦੇ ਆ ਕਿ ਟੈਸਟ ਕਲੀਅਰ ਨਹੀਂ ਕਰ ਸਕਦੇ ਆਪਾਂ ਤੇ ਸਗੋਂ ਪੈਸੇ ਦੇ ਕੇ ਕਰ ਲੈਂਦੇ ਆ।
ਹਾਂ, ਕਈ ਮੁੰਡੇ, ਕਈ
ਕਈ
ਕਈ ਮੁੰਡੇ,
ਕਈ ਮੁੰਡੇ।
ਮੁੰਡੇ, ਹਾਂ,
ਹਾਂ ਕਈ
ਆਪਾਂ ਨਹੀਂ।
ਸਾਰੇ ਨਹੀਂ,
ਹਾਂ।
ਮੁੰਡੇ, ਸਾਰੇ ਨਹੀਂ।
ਆਪਾਂ ਕਈ ਮੁੰਡੇ ਹੁੰਦੇ ਆ ਮੇਰੇ ਵਰਗੇ ਹੁਸ਼ਿਆਰ, ਉਹ ਕਰ ਵੀ ਲੈਂਦੇ ਆ ਟੈਸਟ ਕਲੀਅਰ।
<laughs>
<laughs> ਹੁਸ਼ਿਆਰ।
ਤੇ ਚਲੋ ਜੀ ਬਾਕੀ
ਅੱਛਾ, ਇਹ ਗਰੋਹ ਐਡਾ ਵੱਡਾ ਹੁੰਦਾ ਹੈ, ਇਹਨਾਂ ਨੇ ਆਪਣੇ ਮੈਡੀਕਲ
ਹਾਂ,
ਗਰੁੱਪ ਹਾਂ ਹੁੰਦਾ ਸਾਰਾ ਫੇਕ ਹੀ ਆ, ਪਰ ਮੈਡੀਕਲ ਵੀ ਬਣਾ ਦੇਣਗੇ, ਉਹ ਵੀ ਕਰ ਦੇਣਗੇ,
ਸਾਰਾ ਕੁਝ ਫੋਟੋ ਕੀਤਾ ਹੁੰਦਾ।
ਸਭ ਕੁਝ ਕਰਨਾ।
ਪਰ ਐਂਡ ਤੇ ਫੇਕ ਨਿਕਲੇਗਾ।
ਇਹ ਜਸਟ ਇੱਕ ਸਕੈਮ ਆ, ਇਹਦੇ ਤੋਂ ਬਚਿਆ ਕਰੋ।
ਸਕੈਮ ਆ ਬਿਲਕੁਲ।
ਇਹ ਨਹੀਂ ਕਿ ਤੁਹਾਨੂੰ ਦਿਮਾਗ 'ਚ ਕਿਸੇ ਨੇ ਪਾਤਾ ਆਪਣੇ ਘਰਦਿਆਂ ਨੂੰ ਤੰਗ ਕਰੋ, ਸਾਨੂੰ ਪੈਸੇ ਦਿਓ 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 ਦਿਓ। ਆਪਣਾ ਵੀ ਦਿਮਾਗ ਲਾਇਆ ਕਰੋ ਕਿ ਤੁਹਾਡੇ ਵਿੱਚ ਇੰਨੀ ਕਾਬਲੀਅਤ ਹੈ ਨਹੀਂ, ਤੁਹਾਨੂੰ ਇੰਨੀ ਵੱਡੀ ਪੋਸਟ ਮਿਲ ਜੂਗੀ ਤੇ ਕਿਵੇਂ ਮਿਲ ਜੂਗੀ। ਤੇ ਸਟੋਰੀ ਵਧੀਆ ਲੱਗੀ ਹੋਵੇ
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ, ਇਸ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਸਫਾਈ ਕਰੋ।
ਤੇ
ਤੇ ਇੱਕ ਹੋਰ ਅਪਡੇਟ ਆ, ਜਿਹੜੀ ਸਾਡੀ ਆਤਮਾ ਸਟੋਰੀ ਸੀਗੀ, ਉਹ ਇੱਕ ਦੋ ਦਿਨ ਹੋਰ ਡਿਲੇ ਪੈ ਗਈ ਆ, ਕਿਉਂਕਿ ਆਪਾਂ
ਆਤਮਾ ਕੰਟੀਨਿਊ ਕੰਟੀਨਿਊ।
ਝਾਈ ਜੀ ਦੇ ਦੱਸੋ।
ਝਾਈ ਜੀ ਦੇ ਹਸਬੈਂਡ ਠੀਕ ਨਹੀਂ ਹੈਗੇ,
ਜਿਹੜਾ ਝਾਈ ਜੀ ਹਸਬੈਂਡ ਆ ਉਹ ਠੀਕ ਨਹੀਂ ਆ, ਉਹਨਾਂ ਕਰਕੇ ਸਾਨੂੰ ਵੇਟ ਕਰਨੀ ਪੈਣੀ ਆ। ਤੇ ਬਸ ਇੱਕ ਦੋ ਦਿਨ ਤੱਕ ਅਸੀਂ ਉਹ ਸੀਰੀਜ਼ ਕੰਟੀਨਿਊ ਕਰ ਦੇਣੀ ਆ ਤੇ
ਜੋ ਕਿ ਅੱਗੇ ਚੱਲ ਕੇ ਹੋਰ ਇੰਟਰਸਟਿੰਗ ਹੋਏਗੀ।
ਹਾਂ, ਬਹੁਤ ਇੰਟਰਸਟਿੰਗ ਹੋਊਗੀ। ਤੇ ਤੁਸੀਂ ਉਨੀ ਦੇਰ ਤੱਕ ਸਾਡੀਆਂ ਆਹ ਵੀਡੀਓਜ਼ ਨੂੰ ਪਿਆਰ ਦਿਓ ਤੇ ਉਹਨੂੰ ਵੀ ਬਹੁਤ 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 ਪਿਆਰ ਦਿਓ। ਤੇ thank you so much.
Thank you so much.
Thank you. ਚਲੋ ਜੀ।
ਦੀਦੀ, ਜੇ ਇੰਨੀ ਗੱਲ ਆ, ਉਹਨਾਂ ਨੂੰ ਕਹੋ ਕਿਤੋਂ ਵਿਆਜੀ ਲੈ ਲੈਣ, ਅਸੀਂ ਵਿਆਜ ਵੀ
ਉਹਨਾਂ ਨੂੰ ਕਹੋ ਪੈਸੇ ਦੇ ਦੇਣਾ ਤੈਨੂੰ ਵਿਆਹ।
ਲੈ, ਕੀ ਕਿਹਾ ਸੀ? ਨਹੀਂ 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 ਨਹੀਂ।
ਰਾਜੀ ਰਵੇ ਮੇਰਾ ਭਾਈ।
ਪੁੱਤ, ਤੂੰ ਕਹਿਨੀ ਤੇ ਪਈ ਆ ਸਾਹਿਲ ਦਾ ਵਿਆਹ।
ਨਹੀਂ, ਧੀਆਂ ਧੀਆਂ ਪੇਕਿਆਂ ਤੋਂ ਖਾਲੀ ਆ।
ਹਾਂ, ਅੱਛਾ ਠੀਕ ਹੈ।
ਸਾਹਿਲ, ਜੇ ਤੇਰੇ 'ਚ ਇੰਨਾ ਹੀ ਟੈਲੈਂਟ ਹੈਗਾ ਨਾ, ਤੂੰ ਟੈਸਟ ਕਿਉਂ ਨਹੀਂ ਭਰਦਾ?
ਐਵੇਂ ਤੇਰੇ ਚ ਇਹਨਾਂ ਦੇ ਟੈਲੈਂਟ ਦੀ ਗੱਲ,
ਹੂੰ।
ਤੇਰੇ ਤੇ ਹੈਗਾ ਵਾ।
ਤੇਰੇ ਸਾਹਿਲ, ਤੇਰੇ ਚ ਇੰਨਾ।
ਸਾਹਿਲ, ਤੇਰੇ 'ਚ ਕਿੰਨਾ ਟੈਲੈਂਟ ਆ?
ਸੱਚੀ।
ਉਹਨੂੰ ਆਪਣੇ ਆਪ ਤੇ ਨਹੀਂ ਯਕੀਨ ਹੈਗਾ ਕਿ ਮੇਰੇ 'ਚ ਟੈਲੈਂਟ ਹੈਗਾ ਕਿ ਨਹੀਂ ਹੈਗਾ।
ਹੈ, ਬਹੁਤ ਟੈਲੈਂਟ ਹੈ ਮੇਰੇ ਮੇਂ।
ਹਾਂ। ਸਾਹ ਬੰਦ ਕਰ।
ਭੈਣ ਜੀ ਸਾਹਿਬ।
ਸਾਡਾ ਫਰਜ਼ ਆ ਉਹਨੂੰ ਕਹਿਣਾ, ਸੋਵੋ ਨਾ ਆਂਟੀ।
ਨਹੀਂ ਨਹੀਂ, ਸੁਣਤੇ ਨਹੀਂ।
ਨਹੀਂ।